ਸਾਨੂੰ ਕਦੇ ਵੀ ਆਪ- ਆਪਣੇ ਮਾਂ ਬਾਪ ਨੂੰ ਮਾਰਨਾ ਨਹੀਂ ਚਾਹੀਦਾ। ਜੇ ਉਹ ਕੋਈ ਵੀ ਗੱਲ ਕਹਿੰਦੇ ਨੇ, ਆਪਾਂ ਨੂੰ ਮੰਨਣੀ ਚਾਹੀਦੀ ਹੈ। ਆਪਾਂ ਨੂੰ ਫੋਨ ਨਹੀਂ ਦੇਖਣਾ ਚਾਹੀਦਾ। ਕਈ ਵਾਰ ਆਪਾਂ ਨੂੰ ਇਹੋ ਜਿਹੀ ਮੁਸੀਬਤ ਪੈ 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 ਸਕਦੀ ਹੈ। ਅਤੇ ਆਪਾਂ ਨੂੰ ਪੜ੍ਹਾਈ ਕਰਕੇ ਵੱਡੇ ਅਫਸਰ ਬਣਨਾ ਚਾਹੀਦਾ ਹੈ। ਆਪਾਂ ਨੂੰ ਆਪਣੇ ਮਾਤਾ ਪਿਤਾ ਦਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ ਅਤੇ ਆਪਾਂ ਨੂੰ ਨਸ਼ਾ ਪੱਤਾ ਦੂਰ ਰਹਿਣਾ ਚਾਹੀਦਾ ਹੈ।
ਸਾਨੂੰ ਕਦੇ ਵੀ ਫੋਨ ਨਹੀਂ ਦੇਖਣਾ ਚਾਹੀਦਾ। ਫੋਨ ਦੇਖਣ ਨਾਲ ਸਾਡੀਆਂ ਅੱਖਾਂ ਖਰਾਬ ਹੋ ਸਕਦੀਆਂ ਹਨ। ਜੇ ਆਪਾਂ ਪੜ੍ਹਾਈ ਕਰਾਂਗੇ ਤਾਂ ਬਹੁਤ ਵੱਡਾ ਨਾਮ ਹੋਊਗਾ ਆਪਣਾ, ਆਪਣੇ ਪਰਿਵਾਰ ਦਾ ਵੀ ਨਾਮ ਵੱਡਾ ਹੋਊ ਹੋਊਗਾ ਅਤੇ ਲੋਕ ਆਪਣਾ ਆਦਰ ਕਰਨਗੇ। ਜੇ ਆਪਾਂ ਨਸ਼ੇ ਪੱਤਿਆਂ 'ਚ ਪਵਾਂਗੇ ਤਾਂ ਲੋਕ ਕੋਈ ਵੀ ਤੁਹਾਡੇ ਨਾਲ ਗੱਲ ਨਹੀਂ ਕਰੂਗਾ, ਤੁਹਾਡੇ ਤੋਂ ਦੂਰ ਰਹਿਣਗੇ। ਧੰਨਵਾਦ।
ਸਾਨੂੰ ਮੋਬਾਇਲ ਨਹੀਂ ਦੇਖਣਾ ਚਾਹੀਦਾ, ਉਹਦੇ ਨਾਲ ਆਪਣੀਆਂ ਅੱਖਾਂ ਖਰਾਬ ਹੁੰਦੀਆਂ ਨੇ ਅਤੇ ਆਪਾਂ ਨੂੰ ਪੜ੍ਹਨਾ ਚਾਹੀਦਾ ਕਿਉਂਕਿ ਆਪਾਂ ਨੇ ਆਪਣੇ ਮਾਤਾ ਪਿਤਾ ਅਤੇ ਆਪਣੇ ਸਕੂਲ ਦਾ, ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਾ ਗਾ ਅਤੇ ਆਪਾਂ ਨੂੰ ਅਧਿਆਪਕ ਅਤੇ ਮਾਤਾ ਪਿਤਾ ਦੀ ਗੱਲ ਮੰਨਣੀ ਚਾਹੀਦੀ ਹੈ। Thank you.
ਸਾਨੂੰ ਹਮੇਸ਼ਾ ਫੋਨ ਨਹੀਂ ਦੇਖਣਾ ਚਾਹੀਦਾ ਅਤੇ ਬੁਰੇ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਨਸ਼ੇ ਪੱਤੇ ਨਹੀਂ ਕਰਨੇ ਚਾਹੀਦੇ ਅਤੇ ਪੜ੍ਹਨਾ ਚਾਹੀਦਾ ਹੈ ਵੱਧ ਤੋਂ ਵੱਧ। ਆਪਣੇ ਟੀਚਰਾਂ ਦੀ ਗੱਲ ਮੰਨਣੀ ਚਾਹੀਦੀ ਹੈ। ਆਪਾਂ ਨੂੰ ਕਦੇ ਵੀ ਫੋਨ ਨਹੀਂ ਚਲਾਉਣਾ ਚਾਹੀਦਾ, ਆਪਣੀਆਂ ਅੱਖਾਂ ਖਰਾਬ ਹੋ ਜਾਂਦੀਆਂ ਹਨ। Thank you. ਸਾਨੂੰ ਕਦੇ ਵੀ ਬੁਰੀ ਸੰਗਤ ਦੇ ਵਿੱਚ ਨਹੀਂ ਪੈਣਾ ਚਾਹੀਦਾ ਤੇ ਸਾਨੂੰ ਫੋਨ ਨਹੀਂ ਦੇਖਣਾ ਚਾਹੀਦਾ, ਜਿੰਨਾ ਸਾਡੀਆਂ ਅੱਖਾਂ ਵੀ ਖਰਾਬ ਹੋ।